ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਡਾਕਟਰੀ ਖੇਤਰ ਦਾ ਕਰਿਸ਼ਮਾ ਦੁਨੀਆ ਦੇ ਸਾਹਮਣੇ ਆਇਆ ਹੈ। ਪਹਿਲੀ ਵਾਰ ਡਾਕਟਰਾਂ ਨੇ ਜੈਨੇਟਿਕ ਤੌਰ ਤੇ ਸੋਧੇ ਹੋਏ ਸੂਰ ਦੇ ਗੁਰਦੇ ਨੂੰ ਮਨੁੱਖ ਵਿੱਚ ਟ੍ਰਾਂਸਪਲਾਂਟ ਕੀਤਾ ਹੈ। ਇਹ ਚਮਤਕਾਰ ਅਮਰੀਕਾ ਦੇ ਮੈਸੇਚਿਊਸੈਟਸ ਹਸਪਤਾਲ ਦੇ ਡਾਕਟਰਾਂ ਨੇ ਕੀਤਾ ਹੈ। ਡਾਕਟਰਾਂ ਨੇ ਕਿਹਾ ਹੈ ਕਿ ਬਾਹਠ ਸਾਲਾਂ ਰਿਚਰਡ ਸਾਈਮੈਨ ਦਾ ਸਫਲ ਕਿਡਨੀ ਟ੍ਰਾਂਸਫਰ ਹੋਇਆ ਹੈ ਅਤੇ ਉਹਨਾਂ ਨੂੰ ਜਲਦੀ ਹੀ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਜਾਵੇਗੀ। ਅਮਰੀਕਾ ਦੇ ਬੋਸਟਨ ਸ਼ਹਿਰ ਵਿੱਚ ਸੋਲਾਂ ਮਾਰਚ ਨੂੰ ਡਾਕਟਰਾਂ ਨੇ ਰਿਚਰਡ ਦੀ ਕਿਡਨੀ ਟ੍ਰਾਂਸਪਲਾਂਟ ਕੀਤੀ। ਇਹ ਖਬਰ ਆਪਣੇ ਆਪ ਵਿੱਚ ਬਹੁਤ ਵੱਡੀ ਹੈ, ਕਿਉਂਕਿ ਦੁਨੀਆ ਵਿੱਚ ਲੋਕਾਂ ਦੇ ਗੁਰਦੇ ਤੇਜ਼ੀ ਨਾਲ ਖਰਾਬ ਹੋ ਰਹੇ ਹਨ ਅਤੇ ਇਹਨਾਂ ਵਿੱਚ ਬਹੁਤਿਆਂ ਨੂੰ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਹੁੰਦੀ ਹੈ। ਇਹ ਗੁਰਦਾ ਆਮ ਤੌਰ ਤੇ ਨਜ਼ਦੀਕੀ ਰਿਸ਼ਤੇਦਾਰਾਂ ਦੇ ਨਾਲ ਹੀ ਮਿਲਦਾ ਹੈ। ਦੂਜੇ ਪਾਸੇ ਲੋਕ ਆਪਣੀ ਕਿਡਨੀ ਦੂਜਿਆਂ ਨੂੰ ਨਹੀਂ ਦੇਣਾ ਚਾਹੁੰਦੇ। ਅਜਿਹੇ 'ਚ ਜੇਕਰ ਸੂਰ ਤੋਂ ਕਿਡਨੀ ਮਿਲ ਜਾਂਦੀ ਹੈ, ਇਹ ਪੂਰੀ ਦੁਨੀਆ ਲਈ ਬਹੁਤ ਵੱਡੀ ਰਾਹਤ ਹੋਵੇਗੀ। ਸੂਰ ਦੇ ਗੁਰਦੇ ਵਿੱਚ ਇੰਜੀਨੀਅਰਿੰਗ ਦਾ ਚਮਤਕਾਰ। ਸੀ ਐਨ ਐਨ ਦੀ ਰਿਪੋਰਟ ਮੁਤਾਬਕ ਰਿਚਰਡ ਲੰਮੇ ਸਮੇਂ ਤੋਂ ਸ਼ੂਗਰ ਤੋਂ ਪੀੜਤ ਹਨ। ਬਾਅਦ ਵਿੱਚ ਉਹਨਾਂ ਦੀ ਕਿਡਨੀ ਫੇਲ ਹੋ ਗਈ। ਸੱਤ ਸਾਲਾਂ ਤੱਕ ਡਾਇਲਿਸਿਸ 'ਤੇ ਰਹਿਣ ਤੋਂ ਬਾਅਦ ਰਿਚਰਡ ਦਾ ਦੋ ਹਜ਼ਾਰ ਅਠਾਰਾਂ ਵਿੱਚ ਉਸੇ ਹਸਪਤਾਲ ਵਿੱਚ ਕਿਡਨੀ ਟ੍ਰਾਂਸਪਲਾਂਟ ਹੋਇਆ ਸੀ, ਜੋ ਕਿ ਇੱਕ ਮਨੁੱਖੀ ਗੁਰਦਾ ਸੀ, ਪਰ ਪੰਜ ਸਾਲ ਦੇ ਅੰਦਰ ਹੀ ਉਸ ਦੀ ਕਿਡਨੀ ਫੇਲ ਹੋ ਗਈ। ਰਿਚਰਡ ਵਿੱਚ ਜੋ ਗੁਰਦਾ ਲਗਾਇਆ ਗਿਆ ਹੈ, ਉਹ ਕੈਂਬਰਿਜ ਮੈਸੇਚਿਊਸੈਟਸ ਦੇ ਜੀਨੋਮਿਕਸ ਸੈਂਟਰ ਵਿੱਚ ਵਿਕਸਿਤ ਹੈ, ਇੱਕ ਸੂਰ ਤੋਂ ਲਗਾਇਆ ਗਿਆ ਹੈ। ਵਿਗਿਆਨੀਆਂ ਨੇ ਇਸ ਸੂਰ ਤੋਂ ਜੀਨ ਕੱਢ ਦਿੱਤਾ ਜੋ ਮਨੁੱਖ ਲਈ ਖਤਰਾ ਸੀ। ਇਸ ਦੇ ਨਾਲ ਹੀ ਕੁਝ ਮਨੁੱਖੀ ਜੀਨ ਵੀ ਜੋੜੇ ਗਏ, ਜਿਸ ਨਾਲ ਸਮਰੱਥਾ ਵਧੀ। ਈਜੀਨੈਸ ਕੰਪਨੀ ਨੇ ਸੂਰਾਂ ਦੇ ਵਾਇਰਸ ਨੂੰ ਵੀ ਅਯੋਗ ਕਰਾਰ ਦਿੱਤਾ ਹੈ, ਜੋ ਮਨੁੱਖਾਂ ਵਿੱਚ ਲਾਗ ਦਾ ਕਾਰਨ ਬਣ ਸਕਦੇ ਹਨ। ਇਸ ਤਰ੍ਹਾਂ ਵਰਤਿਆ ਜਾਣ ਵਾਲਾ ਸੂਰ ਦਾ ਗੁਰਦਾ ਇੰਜੀਨੀਅਰਿੰਗ ਦਾ ਪੂਰਾ ਕਾਰਨਾਮਾ ਹੈ। ਇਸ ਵਿੱਚ ਸੂਰ ਵਰਗੇ ਗੁਣ ਬਹੁਤ ਘੱਟ ਹਨ। ਗੁਰਦੇ ਫੇਲ ਹੋਣ ਵਾਲੇ ਮਰੀਜ਼ਾਂ ਲਈ ਹੈ ਵਰਦਾਨ। ਨੇਚਰ ਜਰਨਲ ਵਿੱਚ ਪ੍ਰਕਾਸ਼ਿਤ ਰਿਪੋਰਟ ਮੁਤਾਬਕ ਸੂਰ ਦੇ ਗੁਰਦੇ ਨੂੰ ਇਨਸਾਨਾਂ ਵਿੱਚ ਟ੍ਰਾਂਸਪਲਾਂਟ ਕਰਨ ਤੋਂ ਪਹਿਲਾਂ ਇਸੇ ਤਰ੍ਹਾਂ ਦੀ ਇੰਜੀਨੀਅਰਿੰਗ ਦੂਜੇ ਸੂਰ ਦੇ ਜੀਨਾਂ ਵਿੱਚ ਵੀ ਕੀਤੀ ਗਈ ਸੀ ਅਤੇ ਇਸ ਜੈਨੇਟਿਕਲੀ ਮੋਡੀਫਾਈਡ ਗੁਰਦੇ ਨੂੰ ਪਹਿਲਾਂ ਬਾਂਦਰ ਵਿੱਚ ਟ੍ਰਾਂਸਪਲਾਂਟ ਕੀਤਾ ਗਿਆ ਸੀ ਅਤੇ ਇਸ ਨੂੰ ਔਸਤਨ ਇੱਕ ਸੌ ਛਿਹੱਤਰ ਦਿਨਾਂ ਤੱਕ ਜਿੰਦਾ ਰੱਖਿਆ ਗਿਆ। ਇੱਕ ਹੋਰ ਮਾਮਲੇ ਵਿੱਚ ਇਸ ਨੂੰ ਦੋ ਸਾਲ ਤੋਂ ਵੱਧ ਸਮੇਂ ਲਈ ਜਿੰਦਾ ਰੱਖਿਆ ਗਿਆ। ਨਿਊਯਾਰਕ ਯੂਨੀਵਰਸਿਟੀ ਦੇ ਲੈਂਗੋਨ ਟ੍ਰਾਂਸਪਲਾਂਟ ਇੰਸਟੀਚਿਊਟ ਦੇ ਡਾਕਟਰ ਰਾਬਰਟ ਮੈਂਟਗੋਮਰੀ ਨੇ ਕਿਹਾ ਹੈ ਕਿ ਜੀਨ ਟ੍ਰਾਂਸਪਲਾਂਟ ਦੇ ਖੇਤਰ ਵਿੱਚ ਤਰੱਕੀ ਦਾ ਇੱਕ ਨਵਾਂ ਅਧਿਆਇ ਹੈ। ਇੱਕ ਜੀਵ ਦੇ ਅੰਗਾਂ ਨੂੰ ਦੂਜੇ ਜੀਵ ਦੇ ਅੰਗਾਂ ਵਿੱਚ ਫਿੱਟ ਕਰਨਾ। ਉਹਨਾਂ ਨੇ ਕਿਹਾ ਕਿ ਦੁਨੀਆ ਭਰ ਵਿੱਚ ਹਜ਼ਾਰਾਂ ਲੋਕਾਂ ਨੂੰ ਗੁਰਦੇ ਫੇਲ ਹੋਣ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ। ਜੇ ਇਸ ਤਰ੍ਹਾਂ ਕਿਡਨੀ ਦਾ ਕੋਈ ਬਦਲਾਅ ਸਿਸਟਮ ਬਣਾਇਆ ਜਾਵੇ, ਇਹ ਪੂਰੀ ਦੁਨੀਆ ਲਈ ਮੀਲ ਦਾ ਪੱਥਰ ਸਾਬਤ ਹੋ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਇਕੱਲੇ ਅਮਰੀਕਾ ਵਿੱਚ ਇੱਕ ਲੱਖ ਲੋਕ ਅੰਗ ਟ੍ਰਾਂਸਪਲਾਂਟ ਲਈ ਉਡੀਕ ਸੂਚੀ ਵਿੱਚ ਹਨ। ਇਹਨਾਂ ਵਿੱਚੋਂ ਸਭ ਤੋਂ ਵੱਧ ਗਿਣਤੀ ਕਿਡਨੀ ਟ੍ਰਾਂਸਪਲਾਂਟ ਦੀ ਹੈ। ਧੰਨਵਾਦ।